ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PUNJABI CHARDIKLA CHANNEL। Punjab 'ਚ ਜੂਨ ਮਹੀਨੇ ਦੀ ਪੈਨਸ਼ਨ ਸਬੰਧੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਬਜ਼ੁਰਗ, ਵਿਧਵਾ ਅਤੇ ਅਪਾਹਿਜ ਲੋਕਾਂ ਦੇ ਲਈ ਕਿਹੜੀ ਵੱਡੀ ਖੁਸ਼ਖਬਰੀ ਆਈ ਆ ਤੇ ਪੰਜਾਬ ਦੇ ਵਿੱਚ 2500 ਪੈਨਸ਼ਨ ਕਦੋਂ ਆਊਗੀ, ਕਿ ਇਸ ਵਾਰ 2500 ਪੈਨਸ਼ਨ ਆਊਗੀ ਜਾਂ ਫਿਰ 1500 ਪੈਨਸ਼ਨ ਨਾਲ ਦੀ ਹੀ ਤੁਹਾਨੂੰ ਗੁਜ਼ਾਰਾ ਕਰਨਾ ਪਵੇਗਾ ਤੇ ਇਸ ਮਹੀਨੇ ਕਿਹੜੀ ਤਰੀਕ ਨੂੰ ਜਿਹੜੀ ਆ ਉਹ ਪੈਨਸ਼ਨ ਤੁਹਾਨੂੰ ਮਿਲੂਗੀ, ਪੂਰੀ ਜਾਣਕਾਰੀ, ਪੂਰੀ ਅਪਡੇਟ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਡੀ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼, ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੂਨ ਮਹੀਨੇ ਦੀ ਪੈਨਸ਼ਨ ਸਬੰਧੀ ਵੱਡੀ ਖਬਰ ਕਿਹੜੀ ਆਈ ਹੈ ਤੇ ਬਜ਼ੁਰਗਾਂ ਦੇ ਲਈ ਕਿਹੜੀ ਵੱਡੀ ਖੁਸ਼ਖਬਰੀ ਆਈ ਹੈ। ਤੁਹਾਨੂੰ ਦੱਸ ਦਈਏ ਕਿ ਕਾਫੀ ਲੰਮੇ ਸਮੇਂ ਤੋਂ ਬਜ਼ੁਰਗ, ਵਿਧਵਾ ਔਰਤਾਂ ਅਤੇ ਅਪਾਹਿਜ ਲੋਕ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਨੇ ਕਿ ਜੋ ਵਾਅਦਾ ਪੰਜਾਬ ਦੇ ਲੋਕਾਂ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੋਣਾਂ ਦੌਰਾਨ ਕੀਤਾ ਸੀ, ਉਹ ਵਾਅਦਾ ਹਾਲੇ ਤੱਕ ਪੂਰਾ ਨਹੀਂ ਹੋਇਆ। ਉਹ ਵਾਅਦਾ ਸੀ ਜੀ ਪੈਨਸ਼ਨ ਦੇ ਵਿੱਚ ਵਾਧਾ ਕਰਨ ਦਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਵੱਡਾ ਵਾਅਦਾ ਕੀਤਾ ਗਿਆ ਸੀ ਜਾਂ ਇੱਕ ਕਹਿ ਲਓ ਵੱਡੀ ਗਰੰਟੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਗਈ ਸੀ। ਦੀਦੀ ਤਹਿਜ਼ੀਬ ਦੇ ਉੱਤੇ ਜਿਹੜੀਆਂ ਵੋਟਾਂ ਪਈਆਂ ਤੇ ਭਾਰੀ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਤੇ 92 ਜਿਹੜੇ ਸੀ MLA ਬਣੇ ਸੀ। ਸੋ ਕੀ ਸੀ ਇਹਦਾ ਕਾਰਨ? ਇਸ ਦਾ ਹੀ ਕਾਰਨ ਸੀ ਕਿ ਪੰਜਾਬ ਦੇ ਲੋਕਾਂ ਨੂੰ ਜੋ ਵੱਡੀਆਂ ਗਰੰਟੀਆਂ ਦਿੱਤੀਆਂ ਗਈਆਂ ਸੀ ਤਾਂ ਜੀ ਉਹ ਗਰੰਟੀਆਂ ਪੂਰੀਆਂ ਹੋਣਗੀਆਂ, ਇਸ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਸੀ। ਜਿਹਦੇ ਵਿੱਚ ਇੱਕ ਗਰੰਟੀ ਹੈਗੀ ਸੀ ਬਜ਼ੁਰਗਾਂ ਦੀ ਪੈਨਸ਼ਨ ਦੇ ਵਿੱਚ ਵਾਧਾ ਕਰਨ ਦੀ ਕਿ 1000 ਰੁਪਈਆ ਪੈਨਸ਼ਨ ਦੇ ਵਿੱਚ ਹੋਰ ਜੋੜਿਆ ਜਾਊਗਾ, ਯਾਨੀ ਕਿ ਫਿਲਹਾਲ ਜਿਹੜੀ ਪੈਨਸ਼ਨ ਮਿਲਦੀ ਆ ਉਹ 1500 ਮਿਲਦੀ ਆ ਤੇ ਇਹਦੇ ਵਿੱਚ 1000 ਰੁਪਈਆ ਹੋਰ ਐਡ ਔਨ ਕਰਕੇ ਇਸ ਨੂੰ 2500 ਕੀਤਾ ਜਾਊਗਾ। ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 3.5 ਸਾਲ ਤੋਂ ਵੀ ਉੱਪਰ ਦਾ ਸਮਾਂ ਬੀਤ ਚੁੱਕਿਆ, ਪਰ ਹਾਲੇ ਤੱਕ ਪੰਜਾਬ ਦੇ ਵਿੱਚ ਇਸ ਗਰੰਟੀ ਦੇ ਉੱਤੇ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਜਿਹੜਾ ਬਜਟ ਪੇਸ਼ ਹੋਇਆ, ਉਸ ਬਜਟ ਦੇ ਵਿੱਚ ਵੀ ਕੋਈ ਵੀ ਰਾਖਵਾਂਕਰਨ ਇਸ ਸਕੀਮ ਦੇ ਲਈ ਨਹੀਂ ਰੱਖਿਆ ਗਿਆ। ਜੋ ਪੈਨਸ਼ਨ ਪਹਿਲਾਂ ਮਿਲ ਰਹੀ ਹੈ ਉਹੀ ਤੁਹਾਨੂੰ ਇਸ ਵਾਰ ਵੀ ਮਿਲੂਗੀ, ਯਾਨੀ ਕਿ 1500 ਪੈਨਸ਼ਨ ਹਾਲੇ ਤੁਹਾਨੂੰ ਮਿਲੂਗੀ। 2500 ਪੈਨਸ਼ਨ ਬਾਰੇ ਪੰਜਾਬ ਸਰਕਾਰ ਕੋਈ ਵੀ ਵੱਡੀ ਅਪਡੇਟ ਜਿਹੜੀ ਆ ਉਹ ਨਹੀਂ ਲੈ ਕੇ ਆਈ। ਜਿਵੇਂ ਹੀ ਸਾਡੇ ਤੱਕ ਕੋਈ ਅਪਡੇਟ ਪਹੁੰਚੂ, ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਜਿਹੜੀ ਤੁਹਾਨੂੰ ਪੈਨਸ਼ਨ ਮਿਲਣੀ ਆ ਉਹ 1500 ਹੀ ਮਿਲਣੀ ਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਹਾਲੇ ਤੱਕ ਉਹ ਵਾਅਦਾ ਪੂਰਾ ਨਹੀਂ ਹੋਇਆ। ਜਿਹਦੇ ਨਾਲ ਇੱਕ ਹੋਰ ਵਾਅਦਾ ਸੀ ਮਹਿਲਾਵਾਂ ਨੂੰ 1-1 ਹਜ਼ਾਰ ਰੁਪਇਆ ਦੇਣ ਵਾਲੇ, ਉਹ ਵੀ ਹਾਲੇ ਤੱਕ ਨਹੀਂ ਪੂਰਾ ਹੋਇਆ। ਜਦ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ 2025 ਤੇ 26 ਦੇ ਬਜਟ ਤੋਂ ਪਹਿਲਾਂ ਇੱਕ ਗੱਲ ਆਖੀ ਸੀ ਕਿ ਬਜਟ ਦੇ ਵਿੱਚ ਸਭ ਤੋਂ ਪਹਿਲਾਂ 1000 ਰੁਪਏ ਦੀ ਗਰੰਟੀ ਦੇ ਬਾਰੇ ਰਾਖਵਾਂਕਰਨ ਰੱਖਿਆ ਜਾਊਗਾ, ਬਜਟ ਰੱਖਿਆ ਜਾਊਗਾ, ਪਰ ਇਸ ਬਾਰੇ ਬਜਟ ਦੇ ਵਿੱਚ ਕੋਈ ਵੀ ਗੱਲ ਨਹੀਂ ਹੋਈ ਤੇ ਜਿਸ ਕਰਕੇ ਲੋਕ ਕਾਫੀ ਜ਼ਿਆਦਾ ਨਾਰਾਜ਼ ਵੀ ਨੇ, ਕਿਉਂਕਿ ਲੋਕਾਂ ਨੂੰ ਕਾਫੀ ਵਾਰ ਲਾਰੇ ਲਾਏ ਗਏ ਨੇ ਕਿ ਪੰਜਾਬ ਦੇ ਵਿੱਚ ਇਹ ਸਕੀਮ ਜਲਦ ਹੀ ਲਾਗੂ ਕੀਤੀ ਜਾਊਗੀ, ਪਰ ਹਾਲੇ ਤੱਕ ਇਹ ਸਕੀਮ ਲਾਗੂ ਨਹੀਂ ਹੋਈ। ਸਰਕਾਰ ਦਾ ਤਕਰੀਬਨ ਡੇਢ ਕੁ ਸਾਲ ਬਾਕੀ ਬਚਿਆ। ਦੇਖੋ ਹੁਣ ਡੇਢ ਸਾਲ ਦੇ ਵਿੱਚ ਪੰਜਾਬ ਇਹਨਾਂ ਸਕੀਮਾਂ ਨੂੰ ਲਾਗੂ ਕਰਦੀ ਆ ਜਾਂ ਨਹੀਂ ਕਰਦੀ, ਇਹ ਦੇਖਣਾ ਬਾਕੀ ਹੈ। ਤੇ ਬਾਕੀ ਗੱਲ ਕਰਾਂਗੇ ਕਿ ਇਸ ਮਹੀਨੇ ਦੀ ਪੈਨਸ਼ਨ ਆ ਜਿਹੜੀ ਉਹ ਕਦੋਂ ਆਊਗੀ। ਇਸ ਮਹੀਨੇ ਦੀ ਪੈਨਸ਼ਨ ਤੁਹਾਨੂੰ 15 ਜੂਨ ਦੇ ਆਸ-ਪਾਸ ਜਿਹੜੀ ਆ ਉਹ ਮਿਲ ਜੂਗੀ। 15 ਤੋਂ 20 ਜੂਨ ਦੇ ਵਿੱਚ ਵਿੱਚ ਤੁਹਾਡੇ ਖਾਤੇ ਦੇ ਵਿੱਚ ਜਿਹੜੀ ਆ ਉਹ ਪੈਨਸ਼ਨ ਆ ਜਾਊਗੀ। ਤੁਸੀਂ ਆਪਣੇ ਨੇੜੇ ਦੇ ਬੈਂਕ ਵਿੱਚ ਜਾ ਕੇ ਜਾਂ ਫਿਰ ਸੇਵਾ ਕੇਂਦਰ ਦੇ ਵਿੱਚ ਜਾ ਕੇ ਅੰਗੂਠਾ ਲਗਾ ਕੇ ਤੁਸੀਂ ਆਪਣੀ ਪੈਨਸ਼ਨ ਆ ਜਿਹੜੀ ਉਹ ਕਢਵਾ ਸਕਦੇ ਹੋ। ਤੇ ਫਿਲਹਾਲ ਤੁਹਾਨੂੰ ਜਿਹੜੀ ਆ ਜੂਨ ਮਹੀਨੇ ਦੀ ਪੈਨਸ਼ਨ ਉਹ 1500 ਮਿਲੂਗੀ, 2500 ਪੈਨਸ਼ਨ ਹਾਲੇ ਨਹੀਂ ਮਿਲਦੀ। ਜਿਵੇਂ ਹੀ ਸਾਡੇ ਤੱਕ ਕੋਈ 2500 ਪੈਨਸ਼ਨ ਸੰਬੰਧੀ ਅਪਡੇਟ ਆਉਂਦੀ ਆ ਤਾਂ ਅਸੀਂ ਤੁਹਾਡੇ ਨਾਲ ਉਹ ਵੀ ਜ਼ਰੂਰ ਸਾਂਝਾ ਕਰਾਂਗੇ। ਤੇ ਜਿਨ੍ਹਾਂ ਲੋਕਾਂ ਦੀ ਪੈਨਸ਼ਨ ਕਾਫੀ ਲੰਮੇ ਸਮੇਂ ਤੋਂ ਨਹੀਂ ਆ ਰਹੀ ਤਾਂ ਉਹ ਆਪਣੇ ਨੇੜੇ ਦੇ ਸੇਵਾ ਕੇਂਦਰ ਵਿੱਚ ਜਾ ਕੇ ਜਾਂ ਫਿਰ ਪੈਨਸ਼ਨ ਦਫ਼ਤਰ ਦੇ ਵਿੱਚ ਜਾ ਕੇ ਇਸ ਸੰਬੰਧੀ ਗੱਲਬਾਤ ਕਰ ਸਕਦੇ ਨੇ ਤੇ ਉੱਥੋਂ ਤੁਸੀਂ ਫਾਰਮ ਲੈ ਕੇ ਆਪਣੇ ਪਿੰਡ ਦੇ ਪੰਚ ਜਾਂ ਸਰਪੰਚ ਤੋਂ ਅਟੈਸਟਡ ਕਰਵਾ ਕੇ ਵਾਪਸ ਉੱਥੇ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ, ਜਿਹਦੇ ਵਿੱਚ ਤੁਹਾਡੇ ਕੁਝ ਕੁ ਪ੍ਰੂਫ ਵੀ ਲੱਗਣਗੇ, ਜਿਵੇਂ ਕਿ ਤੁਹਾਡਾ ਆਧਾਰ ਕਾਰਡ, ਤੁਹਾਡੇ ਬੈਂਕ ਖਾਤੇ ਦੀ ਫੋਟੋ ਕਾਪੀ। ਇਹ ਦੋ ਚੀਜ਼ਾਂ ਤੁਹਾਡੀਆਂ ਜਿਹੜੀਆਂ ਨੇ ਉਹਦੇ ਨਾਲ ਕਾਗਜ਼ ਦੇ ਨਾਲ ਨੱਥੀ ਹੋਣਗੀਆਂ। ਤੁਸੀਂ ਫਾਰਮ ਭਰ ਕੇ ਆਪਣੇ ਨੇੜੇ ਦੇ ਸੇਵਾ ਕੇਂਦਰ ਵਿੱਚ ਜਾ ਕੇ ਜਾਂ ਫਿਰ ਪੈਨਸ਼ਨ ਦਫ਼ਤਰ ਦੇ ਵਿੱਚ ਜਾ ਕੇ ਉਹ ਫਾਰਮ ਨੂੰ ਜ਼ਰੂਰ ਜਮ੍ਹਾਂ ਕਰਵਾ ਲਵੋ, ਤਾਂ ਕਿ ਤੁਹਾਡੀ ਜਿਹੜੀ ਰੁਕੀ ਹੋਈ ਪੈਨਸ਼ਨ ਆ ਉਹ ਦੁਬਾਰਾ ਤੋਂ ਚਾਲੂ ਹੋ ਸਕੇ। ਤੇ ਜਿਨ੍ਹਾਂ ਦੀ ਪੈਨਸ਼ਨ ਫਿਰ ਵੀ ਨਹੀਂ ਆ ਰਹੀ ਤਾਂ ਤੁਸੀਂ ਆਪਣਾ ਖਾਤਾ ਇੱਕ ਵਾਰ ਜ਼ਰੂਰ ਚੈੱਕ ਕਰ ਲਓ। ਕਈ ਵਾਰ ਕੀ ਹੁੰਦਾ, ਆਪਣਾ ਖਾਤਾ ਬੰਦ ਪਿਆ ਹੁੰਦਾ, ਜਿਹਦੇ ਕਾਰਨ ਪੈਨਸ਼ਨ ਰੁਕੀ ਹੁੰਦੀ ਆ। ਪਿਛਲੇ ਕੁਝ ਸਮਿਆਂ ਤੋਂ ਕਈ ਲੋਕਾਂ ਦੀ ਪੈਨਸ਼ਨ ਇਸੇ ਕਾਰਨ ਨਹੀਂ ਆ ਰਹੀ ਕਿਉਂਕਿ ਉਹਨਾਂ ਦੇ ਖਾਤੇ ਬਲੌਕ ਹੋਏ ਪਏ ਸੀ। ਇਸ ਕਰਕੇ ਆਪਣੇ ਖਾਤੇ ਨੂੰ ਅਨਬਲੌਕ ਜ਼ਰੂਰ ਕਰਵਾ ਲਓ। ਤੁਹਾਡੇ ਅਨਬਲੌਕ ਕਰਨ ਲਈ ਤੁਹਾਨੂੰ ਆਪਣਾ ਆਧਾਰ ਕਾਰਡ ਜਾਂ ਪੈਨ ਕਾਰਡ ਜਿਹੜਾ ਬੈਂਕ ਦੇ ਵਿੱਚ ਦੇਣਾ ਹੋਵੇਗਾ, ਠੀਕ ਹੈ ਨਾ ਜੀ? ਤਾਂ ਤੁਹਾਡੇ ਖਾਤੇ ਜਿਹੜੇ ਬਲੌਕ ਪਏ ਨੇ ਉਹ ਅਨਬਲੌਕ ਹੋ ਜਾਣਗੇ ਤੇ ਤੁਹਾਡੀ ਪੈਨਸ਼ਨ ਜਿਹੜੀ ਆਉਣੀ ਸ਼ੁਰੂ ਹੋ ਜਾਵੇਗੀ। ਤਾਂ ਜਿਹੜੇ ਵੀ ਬੈਂਕ 'ਚ ਤੁਹਾਡਾ ਖਾਤਾ, ਭਾਵੇਂ ਸਰਕਾਰੀ ਹੈ ਜਾਂ ਪ੍ਰਾਈਵੇਟ ਆ, ਜਿੱਥੇ ਵੀ ਤੁਹਾਡੀ ਪੈਨਸ਼ਨ ਆਉਂਦੀ ਆ, ਤੁਸੀਂ ਉੱਥੇ ਜਾ ਕੇ ਆਪਣਾ ਖਾਤਾ ਜੇ ਬਲੌਕ ਹੋਇਆ ਤਾਂ ਉਹਨੂੰ ਅਨਬਲੌਕ ਕਰਾ ਸਕਦੇ ਹੋ, ਤੁਹਾਡੀ ਜਿਹੜੀ ਪੈਨਸ਼ਨ ਉਹ ਆਉਣੀ ਸ਼ੁਰੂ ਹੋ ਜਾਵੇਗੀ। ਸੋ ਇਹ ਦੋ ਵੱਡੇ ਮੇਨ ਕਾਰਨ ਨੇ ਪੈਨਸ਼ਨ ਨਾ ਆਉਣ ਦੇ। ਜੇਕਰ ਤੁਹਾਡੀ ਫਿਰ ਵੀ ਨਹੀਂ ਆ ਰਹੀ ਤਾਂ ਤੁਸੀਂ ਆਪਣਾ ਦਫ਼ਤਰ ਦੇ ਵਿੱਚ ਜਾ ਕੇ ਜਿਹੜਾ ਫਾਰਮ ਉਹ ਭਰ ਸਕਦੇ ਹੋ, ਤੁਹਾਡੀ ਪੈਨਸ਼ਨ ਆ ਜਿਹੜੀ ਉਹ ਆਉਣੀ ਸ਼ੁਰੂ ਹੋ ਜਾਵੇਗੀ। ਸੋ ਫਿਲਹਾਲ ਜਿਹੜੀ ਤੁਹਾਨੂੰ ਜੂਨ ਮਹੀਨੇ ਦੀ ਪੈਨਸ਼ਨ ਆ ਉਹ 1500 ਮਿਲੂਗੀ, 2500 ਪੈਨਸ਼ਨ ਹਾਲੇ ਨਹੀਂ ਮਿਲਦੀ। ਸੋ ਇਹ ਸੀ ਵੱਡੀ ਅਪਡੇਟ, ਵੱਡੀ ਜਾਣਕਾਰੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।